ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨਗੇ। ਜਦ ਤੱਕਿਆ ਸੀ ਨਾ ਅੱਖੀਆਂ ਨੇ, ਫਿਰ ਆਪਣੇ ਆਪ ਮੈਂ ਤਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਗੜ੍ਹੀ ਵਿੱਚ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਲੜਦੇ ਪਿਆਸੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ, ਜੋ ਕਦੇ ਨਾ ਮੁੜ ਕੇ ਆਉਣੀ, ਫਿਰ ਕਰ ਜੋ ਐਸੀ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤ ਨੀ ਮੇਰਾ ਨਾਂ ਗੁਜਰੀ।
ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ।
ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੀਤੀਆਂ ਗੱਲਾਂ, ਸਮੇਂ ਪੁਰਾਣੇ, ਜੋ ਛੋਲੇ ਬਲਦਾਂ ਨੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲੈਣੇ। ਸਭ ਬਦਲ ਗਈਆਂ ਉਹ ਰਾਵਾਂ, ਭਾਵੇਂ ਅੱਜ ਹੋਰ ਹਵਾਵਾਂ। ਸਭ ਬਦਲ ਗਈਆਂ ਉਹ ਰਾਵਾਂ, ਭਾਵੇਂ ਅੱਜ ਹੋਰ ਹਵਾਵਾਂ, ਪਰ ਫਿਰ ਵੀ ਮੈਂ ਇਹ ਚਾਹਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਸੁਣ ਵੇ ਮੇਰਿਆ ਬਾਬਲਾ, ਇੱਕ ਅਰਜ਼ ਕਰੇਂਦੀ ਧੀ। ਅੱਜ ਫੇਰ ਮੈਂ ਤੱਤੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਬੱਤੀ ਬਾਬਲਾ, ਮੈਂ ਉਦੋਂ ਵੀ ਹੁਣ ਵੀ, ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ, ਇੱਕ ਪਗੜੀ ਬਾਬਲ ਦੀ। ਖੇਡਣ ਦੇ ਦਿਨ ਚਾਰ ਨੀ ਮਾਹੀ ਮੇਰੇ, ਖੇਡਣ ਦੇ ਦਿਨ ਚਾਰ।
ਹੋ ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ। ਹੋ ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ।
ਸਹੇਲੀਓ, ਪਲ ਵਿੱਚ ਗੁਜ਼ਰ ਗਿਆ।
ਰੇਸ਼ਮੀ ਪਟੋਲਿਆਂ ਦੇ ਦਾਜ ਰਹੀ ਸਾਂਭਦੀ ਮੈਂ, ਗੁੱਡੀਆਂ ਵਿਆਹੁਣ ਦਾ ਸੀ ਚਾਅ।
ਸਹੇਲੀਓ, ਗੁੱਡੀਆਂ ਵਿਆਹੁਣ ਦਾ ਸੀ ਚਾਅ।
ਗੁੱਡੀਆਂ ਦੇ ਗਲਾਂ ਵਿੱਚ ਕਿੰਨੇ ਸੋਹਣੇ ਲੱਗਦੇ ਸੀ ਮੱਕੀ ਦਿਆਂ ਦਾਣਿਆਂ ਦੇ ਹਾਰ, ਮੱਕੀ ਦਿਆਂ ਦਾਣਿਆਂ ਦੇ ਹਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਦੂਜਾ ਦਿਨ ਆਇਆ ਤੇਰੀ ਪੀਂਘ ਦੇ ਹੁਲਾਰੇ ਵੱਲੇ, ਬਿਟ ਬਿਟ ਵੇਖੇ ਅਸਮਾਨ। ਦੂਜਾ ਦਿਨ ਆਇਆ ਤੇਰੀ ਪੀਂਘ ਦੇ ਹੁਲਾਰੇ ਵੱਲੇ, ਬਿਟ ਬਿਟ ਵੇਖੇ ਅਸਮਾਨ।
ਬਿਟ ਬਿਟ ਵੇਖੇ ਅਸਮਾਨ।
ਬਾਬਲੇ ਦੇ ਵਿਹੜੇ 'ਚ ਸਮਾਉਂਦੀ ਨਾ ਜਵਾਨੀ, ਫੇਰ ਭੀੜਾ ਭੀੜਾ ਜਾਪਦਾ ਜਹਾਨ।
ਭੀੜਾ ਭੀੜਾ ਜਾਪਦਾ ਜਹਾਨ।
ਸੰਗਦੀ ਸੰਗਾਉਂਦੀ ਧੀ ਮਾਂ ਕੋਲੋਂ ਪੁੱਛੇ, ਹਾਏ, ਸੰਗਦੀ ਸੰਗਾਉਂਦੀ ਧੀ ਮਾਂ ਕੋਲੋਂ ਪੁੱਛੇ ਕਿ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ, ਸੱਚੀ ਮੁੱਚੀ ਹੋ ਗਈ ਮੁਟਿਆਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ ਵੇ, ਸਾਡਾ ਕਾਹਦਾ ਜ਼ੋਰ ਬਾਬਲਾ।
ਵੇ ਸਾਡਾ ਕਾਹਦਾ ਜ਼ੋਰ ਬਾਬਲਾ।
ਜਦੋਂ ਕੁੜੀਆਂ ਨੂੰ ਚੜ੍ਹਨ ਜਵਾਨੀਆਂ ਤਾਂ ਮਾਪੇ ਦਿੰਦੇ ਤੋਰ ਬਾਬਲਾ।
ਤਾਂ ਮਾਪੇ ਦਿੰਦੇ ਤੋਰ ਬਾਬਲਾ।
ਧੀਆਂ ਬੋਲ ਕੇ ਨਾ ਦੁੱਖੜਾ ਸੁਣਾਉਂਦੀਆਂ, ਜਿੱਥੇ ਤੋਰ ਦਿੱਤਾ ਉੱਥੇ ਤੁਰ ਜਾਂਦੀਆਂ।
ਗੱਲ ਦਿਲ ਦੀ ਦਿਲਾਂ 'ਚ ਲੈ ਜਾਂਦੀਆਂ, ਬੇਗਾਨੇ ਹੱਥ ਡੋਰ ਬਾਬਲਾ।
ਵੇ ਸਾਡਾ ਕਾਹਦਾ ਜ਼ੋਰ ਬਾਬਲਾ।
ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੇਰੇ ਅਧਿਆਪਕਾਂ ਨੂੰ ਦਿਲ ਤੋਂ ਸਲਾਮ। ਉਂਗਲੀ ਤੋਂ ਫੜ ਜਿਨ੍ਹਾਂ ਨੇ ਤੁਰਨਾ ਸਿਖਾਇਆ ਏ, ਚੰਗੇ ਅਤੇ ਮਾੜੇ ਦਾ ਵੀ ਗਿਆਨ ਕਰਵਾਇਆ ਏ। ਉਂਗਲੀ ਤੋਂ ਫੜ ਜਿਨ੍ਹਾਂ ਨੇ ਤੁਰਨਾ ਸਿਖਾਇਆ ਏ, ਚੰਗੇ ਅਤੇ ਮਾੜੇ ਦਾ ਵੀ ਗਿਆਨ ਕਰਵਾਇਆ ਏ। ਦੱਸਿਆ ਜਿਨ੍ਹਾਂ ਨੇ ਮੈਨੂੰ ਚੋਰੀ ਕਰਨੀ ਹਰਾਮ ਐ। ਮੇਰੇ ਅਧਿਆਪਕਾਂ ਨੂੰ ਦਿਲ ਤੋਂ ਸਲਾਮ ਐ। ਰੱਬ ਜਿਹੇ ਟੀਚਰਾਂ ਨੂੰ ਦਿਲ ਤੋਂ ਸਲਾਮ ਐ। ਰੱਬ ਜਿਹੇ ਟੀਚਰਾਂ ਨੂੰ ਦਿਲ ਤੋਂ ਸਲਾਮ ਐ। ਦੱਸਿਆ ਜਿਨ੍ਹਾਂ ਨੇ ਮੈਨੂੰ ਊੜਾ ਆੜਾ ਪੜ੍ਹਨਾ, ਜੋੜ ਘਟਾਓ ਜਿਹਨੇ ਦੱਸਿਆ ਹੈ ਮੈਨੂੰ ਕਰਨਾ, ਵਿੱਦਿਆ ਦਾ ਜਿਹਨੇ ਦਿੱਤਾ ਮਹਾਂਦਾਨ ਐ। ਮੇਰੇ ਅਧਿਆਪਕਾਂ ਨੂੰ ਦਿਲ ਤੋਂ ਸਲਾਮ ਐ। ਰੱਬ ਜਿਹੇ
ਤੇਰੇ ਬਿਨਾਂ ਮੇਰਾ ਕੌਣ ਨੀ ਮਿੱਤੀਏ, ਤੇਰੇ ਬਿਨਾਂ ਮੇਰਾ ਕੌਣ? ਤੇਰੇ ਬਿਨਾਂ ਮੇਰਾ ਕੌਣ ਨੀ ਮਿੱਤੀਏ, ਤੇਰੇ ਬਿਨਾਂ ਮੇਰਾ ਕੌਣ?
ਮਿੱਟੀ ਮੇਰਾ ਦਾਦਾ ਦਾਦੀ, ਮਿੱਟੀ ਨਾਨਾ ਨਾਨੀ, ਓ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ। ਹਾਏ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ। ਓ ਮਿੱਟੀ ਦੀ ਕੁੱਖ ਅੰਦਰ ਆਈ, ਮਹੀਨੇ 9 ਬਿਤਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਕੁੱਖ ਤੋਂ ਲੈ ਕੇ ਦੁਨੀਆ ਤੀਕਰ ਮਿੱਟੀ ਲੈ ਕੇ ਆਈ। ਮਿੱਟੀ ਨੇ ਮੂੰਹ ਮੇਰਾ ਚੁੰਮਿਆ, ਓ ਮਿੱਟੀ ਨੇ ਦਿੱਤੀ ਵਧਾਈ। ਮਿੱਟੀ ਹੀ ਮੈਨੂੰ ਲੋਰੀਆਂ ਦੇ ਦੇ ਆਈ ਫੇਰ ਖਿਡਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਮਿੱਟੀ ਦੇ ਮੇਰੇ ਖੇਡ ਖਿਡੌਣੇ, ਮਿੱਟੀ ਦੇ ਮੇਰੇ ਹਾਣੀ, ਮਿੱਟੀ ਦੇ ਵਿੱਚ ਖੇਡ ਖੇਡ ਕੇ ਓ ਮਿੱਟੀ ਦੀ ਆਈ ਜਵਾਨੀ। ਮਿੱਟੀ ਹੀ ਫਿਰ ਮਿੱਟੀ ਦੇ ਨਾਲ ਲੱਗੀ ਅੱਖ ਮਟਕਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਮਿੱਟੀ ਦੀ ਘੋੜੀ, ਮਿੱਟੀ ਦੀ ਜੋੜੀ, ਵਿਆਹ ਮਿੱਟੀ ਦਾ ਹੋਇਆ। ਓ ਮਿੱਟੀ ਨੇ ਹੀ ਪਾਣੀ ਵਾਰਿਆ, ਤੇਲ ਮਿੱਟੀ ਨੇ ਚੋਇਆ। ਮਿੱਟੀ ਨੇ ਹੀ ਪਾਣੀ ਵਾਰਿਆ, ਤੇਲ ਮਿੱਟੀ ਨੇ ਚੋਇਆ। ਓ ਮਿੱਟੀ ਹੀ ਮੇਰੇ ਘਰ ਵਿੱਚ ਜੰਮ ਕੇ ਡੈਡੀ ਆਈ ਬੁਲਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ?
ਹੋ ਗਈ ਜਵਾਨੀ, ਆਇਆ ਬੁਢਾਪਾ ਤੇ ਮਿੱਟੀ ਸਿੱਲ੍ਹੀ ਹੋਈ। ਡਰ ਲੱਗਦਾ ਮੈਨੂੰ ਪੁਰਨੇ ਤੋਂ, ਮੇਰੇ ਕੋਲ ਨਾ ਖੜਦਾ ਕੋਈ। ਓਏ ਡਰ ਲੱਗਦਾ ਮੈਨੂੰ ਪੁਰਨੇ ਤੋਂ, ਮੇਰੇ ਕੋਲ ਨਾ ਖੜਦਾ ਕੋਈ। ਓਏ ਜੋ ਸੀ ਮੈਨੂੰ ਰਹੇ ਹਸਾਉਂਦੇ, ਆਉਂਦੇ ਨਹੀਂ ਵਰਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਮਿੱਟੀ ਦਾ ਮੰਗਲ ਮਾਣ ਕੇ ਜ਼ਿੰਦਗੀ ਮਿੱਟੀ ਦੇ ਵਿੱਚ ਰਲਿਆ। ਮਿੱਟੀ ਆਈ ਮਿਲਾਉਣ ਮਿੱਟੀ ਵਿੱਚ, ਦਿਨ ਜ਼ਿੰਦਗੀ ਦਾ ਢਲਿਆ। ਓ ਮਿੱਟੀ ਆਈ ਮਿਲਾਉਣ ਮਿੱਟੀ ਵਿੱਚ, ਦਿਨ ਜ਼ਿੰਦਗੀ ਦਾ ਢਲਿਆ। ਹਠੂਰ ਵਾਲਾ ਅੱਜ ਮਿੱਟੀ ਦੇ ਵਿੱਚ ਰਚ ਕੇ ਚੱਲਿਆ ਸੌਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ? ਤੇਰੇ ਬਿਨਾ ਮੇਰਾ ਕੌਣ?
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ। ਗਿੱਧਾ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ। ਹੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ। ਹੇਲੀ ਤੇ ਖੇਡਣ ਖੁਸ਼ੀਆਂ।
ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ ਉਦੋਂ ਹੀ ਆਊਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ ਜਦ ਵੀ ਬੁਲਾਊਂਗੀ। ਝੋਲੇ ਸੰਧਾਰੇ ਆਲੇ ਚ ਖੈਰਾਂ ਹੀ ਪਾਊਂਗੀ, ਵੇ ਮੇਰੀ ਅੰਮੜੀ ਦਿਆ ਜਾਇਆ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਓਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਮੋਹ ਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ।
ਹਾਂਜੀ, ਬਹੁਤ ਮੈਂ ਦਿੱਤੀ ਧੀਆਂ ਦੇ। ਥੋੜ੍ਹਾ ਜਿਹਾ ਪਹਿਲਾਂ, ਹੁਣ ਤਾਂ ਸਮਾਂ ਬਦਲ ਗਿਆ ਖੈਰ। ਪਹਿਲਾਂ ਹੁੰਦਾ ਸੀ ਵੀ ਕੁੜੀ ਹੋ ਗਈ, ਥੋੜ੍ਹਾ ਜਿਹਾ ਹੁੰਦਾ ਸੀ ਮਾਪਿਆਂ ਨੂੰ। ਹੁਣ ਅੱਜ ਕੱਲ੍ਹ ਕੋਈ ਫਰਕ ਨਹੀਂ ਕਰਦੇ। ਹੁਣ ਬਹੁਤ ਸਮਾਂ ਬਦਲ ਗਿਆ। ਧੀਆਂ ਵੀ ਸਭ ਕੁਝ ਕਰਦੀਆਂ ਨੇ, ਸਭ ਐਬਿਲਿਟੀ ਉਹਨਾਂ 'ਚ ਹੈਗੀ ਆ ਮੁੰਡਿਆਂ ਦੇ ਇਕੁਅਲ। ਹਾਂਜੀ, ਬਹੁਤ ਵਧੀਆ, thank you. ਜੋੜ ਰਹੇ ਹਾਂ। ਪ੍ਰਾਈਵੇਟ ਸਕੂਲਾਂ ਦੇ ਵਿੱਚ ਮੋਸਟਲੀ ਤੁਸੀਂ ਦੇਖੋਗੇ ਮੀਡੀਅਮ ਇੰਗਲਿਸ਼ ਜਾਂ ਹਿੰਦੀ। ਇੱਥੇ ਤੱਕ ਕਿ ਆਪਣੇ ਪੰਜਾਬ ਦੇ ਜਿਹੜੇ ਵੱਡੇ ਸ਼ਹਿਰ ਨੇ, ਉਹਨਾਂ ਦੇ ਤਾਂ ਬੱਚੇ ਸਾਰੇ ਹੀ ਹਿੰਦੀ ਬੋਲਦੇ ਨੇ। ਸੋ ਲੋੜ ਹੈ ਅੱਜ ਆਪਾਂ ਨੂੰ ਸਮੇਂ ਦੀ ਮੰਗ ਨਾਲ ਵਾਕਈ ਆਪਾਂ ਨੂੰ ਪੰਜਾਬੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨ ਦੀ ਜ਼ਰੂਰਤ ਹੈ। ਇਹਨਾਂ ਨੂੰ ਚਲੋ ਮੰਨਿਆ ਵੀ ਇੰਗਲਿਸ਼ ਇੱਕ ਵਰਲਡ ਇੰਟਰਨੈਸ਼ਨਲ ਲੈਂਗੁਏਜ ਹੋ ਗਈ, ਪਰ ਪੰਜਾਬੀ ਵੀ ਆਪਣੀ ਇੱਕ ਵਿਸ਼ੇਸ਼ ਥਾਂ ਰੱਖਦੀ ਆ। ਸੋ ਆਪਣੇ ਬੱਚਿਆਂ ਨੂੰ ਪੰਜਾਬੀ ਵੀ ਜ਼ਰੂਰ ਸਿਖਾਓ ਜੀ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਉਹ ਕਣ ਕਣ ਦੇ ਵਿੱਚ ਵਸਦਾ ਦਾਤਿਆ, ਲੋਕ ਸੁਣੇ ਮੈਂ ਕਹਿੰਦੇ, ਪਰ ਮੈਨੂੰ ਕਿਤੇ ਨਜ਼ਰ ਨਾ ਆਵੇ, ਨੈਣ ਤਰਸਦੇ ਰਹਿੰਦੇ। ਪਰ ਮੈਨੂੰ ਕਿਤੇ ਨਜ਼ਰ ਨਾ ਆਵੇ, ਨੈਣ ਤਰਸਦੇ ਰਹਿੰਦੇ। ਹੌਲੀ ਹੌਲੀ ਚਰਨਾਂ ਦੇ ਨਾਲ ਜੋੜ ਜ਼ਮਾਨੇ ਨੂੰ, ਹੌਲੀ ਹੌਲੀ ਚਰਨਾਂ ਦੇ ਨਾਲ ਲੋੜ ਜ਼ਮਾਨੇ ਨੂੰ, ਬਾਬਾ ਨਾਨਕਾ ਪੈ ਗਈ ਆ ਤੇਰੀ ਲੋੜ ਜ਼ਮਾਨੇ ਨੂੰ, ਬਾਬਾ ਨਾਨਕਾ ਪੈ ਗਈ ਆ ਤੇਰੀ ਲੋੜ ਜ਼ਮਾਨੇ ਨੂੰ। ਉਹ ਸਾਰੀ ਸ੍ਰਿਸ਼ਟੀ ਸਾਂਝੀ ਤੇਰੀ, ਨਾ ਨੈਣਾਂ ਨੀਰ ਬਹਾਵੇ। ਤੇਰੀ ਖਲਕਤ ਉੱਤੇ ਮਾਲਕਾ ਕਦੀ ਨਾ ਸੰਕਟ ਆਵੇ। ਉਹ ਸਾਰੀ ਸ੍ਰਿਸ਼ਟੀ ਸਾਂਝੀ ਤੇਰੀ, ਨਾ ਨੈਣਾਂ ਨੀਰ ਬਹਾਵੇ। ਤੇਰੀ ਖਲਕਤ ਉੱਤੇ ਮਾਲਕਾ ਕਦੀ ਨਾ ਸੰਕਟ ਆਵੇ। ਨਾਮ ਤੇਰੇ ਬਿਨ ਕੀ ਚਾਹੀਦਾ ਹੋਰ ਜ਼ਮਾਨੇ ਨੂੰ, ਨਾਮ ਤੇਰੇ ਬਿਨ ਕੀ ਚਾਹੀਦਾ ਹੋਰ ਜ਼ਮਾਨੇ ਨੂੰ, ਬਾਬਾ ਨਾਨਕਾ ਪੈ ਗਈ ਆ ਤੇਰੀ ਲੋੜ ਜ਼ਮਾਨੇ ਨੂੰ।
ਤੀਜਾ ਸਥਾਨ ਹਾਸਲ ਕੀਤਾ। ਅਸੀਂ ਤੀਜੇ ਤੋਂ ਬੋਲਾਂਗੇ। ਤੀਜਾ ਸਥਾਨ ਹਰਨੂਰ ਕੌਰ, ਪਿਤਾ ਦਾ ਨਾਮ ਹਰਦੀਪ ਸਿੰਘ, ਮਾਤਾ ਦਾ ਨਾਮ ਪ੍ਰਵੀਨ ਕੌਰ। ਇਹ ਬੱਚੇ ਨੇ 600 ਵਿੱਚੋਂ 535 ਅੰਕ ਲੈ ਕੇ ਤੀਜਾ ਸਥਾਨ ਹਾਸਲ ਕੀਤਾ।
ਆ ਜਾਓ ਜੀ, ਆ ਜਾਓ।
ਹਰਨੂਰ ਕੌਰ, ਉਹਦੇ ਮੰਮੀ ਪਾਪਾ ਆਏ ਨੇ? ਹਾਂਜੀ, ਜਮਾਤ ਛੇਵੀਂ ਦੇ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ ਨਰਿੰਦਰ ਜੋਤ ਕੌਰ, ਪਿਤਾ ਦਾ ਨਾਮ ਬਲਵੀਰ ਸਿੰਘ, ਮਾਤਾ ਦਾ ਨਾਮ ਜਸਵਿੰਦਰ ਕੌਰ। ਇਹ ਬੱਚੇ ਨੇ 600 ਚੋਂ 539 ਅੰਕ ਲਏ। ਸਟੇਜ ਤੇ ਆ ਜਾਣ ਜੀ।
ਜੇ ਮਾਤਾ ਪਿਤਾ ਵੀ ਆਏ ਆ ਨਾ, ਆ ਜਾਣ ਉਹ ਵੀ
ਮਾਤਾ ਪਿਤਾ ਸਟੇਜ ਤੇ ਆ ਜਾਣ ਜੀ। ਨਰਿੰਦਰ ਜੋਤ ਕੌਰ, ਜਮਾਤ ਛੇਵੀਂ ਦੀ ਵਿਦਿਆਰਥਣ। ਉਹਦੇ ਮੰਮੀ ਪਾਪਾ ਵੀ ਆ ਗਏ। ਵਧਾਈਆਂ ਜੀ। ਕਰ ਦਿਓ ਜੀ ਇਹ ਬੱਚੇ ਲਈ। ਜਮਾਤ ਛੇਵੀਂ ਦੀ ਵਿਦਿਆਰਥਣ ਜਿਹੜੀ ਫਸਟ ਆਈ ਹੈ, ਜਿਹਨੇ ਪਹਿਲਾ ਸਥਾਨ ਹਾਸਲ ਕੀਤਾ ਹੈ, ਉਹ ਹੈ ਨਿੱਕੀ, ਪਿਤਾ ਦਾ ਨਾਮ ਸੁਖਵਿੰਦਰ ਸਿੰਘ, ਮਾਤਾ ਦਾ ਨਾਮ ਪ੍ਰੀਤੀ। ਇਹ ਬੱਚੇ ਨੇ 600 ਵਿੱਚੋਂ 558 ਅੰਕ ਲਏ ਨੇ। ਇਹਦੇ ਮੰਮੀ ਪਾਪਾ ਵੀ ਸਟੇਜ ਤੇ ਆ ਜਾਣ ਜੀ। ਮੰਮੀ ਪਾਪਾ ਆਏ ਨੇ? ਮੰਮੀ ਪ੍ਰੀਤੀ ਕਿੱਥੇ ਬੈਠੇ ਨੇ ਜੀ? ਆ ਜਾਓ ਜੀ ਸਟੇਜ ਤੇ। ਇਹ ਬੱਚੇ ਨੇ ਜਮਾਤ ਛੇਵੀਂ ਚੋਂ ਪਹਿਲਾ ਸਥਾਨ ਹਾਸਲ ਕੀਤਾ।
ਸਿੰਘ, ਮਾਤਾ ਦਾ ਨਾਮ ਕਮਲੇਸ਼ ਕੌਰ। ਇਹ ਬੱਚੇ ਨੇ 571 ਅੰਕ ਲਏ ਨੇ ਜੀ 600 ਵਿੱਚੋਂ। ਇਹਦੇ ਮੰਮੀ ਪਾਪਾ ਵੀ ਸਟੇਜ ਤੇ ਆ ਜਾਣ ਜੀ।
ਦੋਵੇਂ ਬੱਚੇ ਬੁਲਾ ਲਓ ਜੀ।
ਤੇ ਤੀਜੇ ਸਥਾਨ ਤੇ ਇੱਕ ਬੱਚਾ ਹੋਰ ਹੈ ਜੀ, ਅਮਨਜੋਤ ਕੌਰ।
ਇਹਨਾਂ ਦੇ ਮਾਤਾ ਪਿਤਾ ਆਏ ਆ, ਉਹ ਵੀ ਆ ਜਾਣ ਜੀ।
ਸੁਖਵਿੰਦਰ ਸਿੰਘ, ਮਾਤਾ ਦਾ ਨਾਮ ਕਸ਼ਮੀਰ ਕੌਰ। ਅਮਨਜੋਤ ਕੌਰ। ਇਹ ਬੱਚੇ ਦੇ ਵਿੱਚੋਂ ਦੂਜਾ ਸਥਾਨ ਹਾਸਲ ਕਰਨ ਵਾਲੀ ਵਿਦਿਆਰਥਣ ਹੈ ਸਿਮਰਨ ਕੌਰ ਜੀ। ਪਿਤਾ ਦਾ ਨਾਮ ਗੁਰਮੇਹਰ ਸਿੰਘ, ਮਾਤਾ ਦਾ ਨਾਮ ਕਿਰਨਵਾਲਾ ਜੀ। ਇਹਨਾਂ ਦੇ ਮੰਮੀ ਨੇ ਜਿਹੜੇ ਉਹ SMC committee ਦੇ ਮੈਂਬਰ ਵੀ ਨੇ। ਇਹ ਬੱਚੇ ਨੇ 600 ਚੋਂ 573 ਅੰਕ ਲਏ ਨੇ ਜੀ ਤੇ ਜਮਾਤ 'ਚ ਦੂਜਾ ਸਥਾਨ ਹਾਸਲ ਕੀਤਾ ਜੀ। ਤਾੜੀਆਂ ਹੋ ਜਾਣ। ਦੀ ਵਿਦਿਆਰਥਣ ਤੇ ਮਨਦੀਪ ਕੌਰ, ਉਹ ਦੁਬਾਰੇ ਆ ਜਾਣ ਜੀ ਬੱਚੇ, ਉਹਨਾਂ ਦੇ ਮਾਤਾ ਪਿਤਾ ਵੀ ਦੋਨੋਂ ਦੁਬਾਰੇ ਆ ਜਾਣ ਜੀ। ਸਰਬਜੋਤ ਕੌਰ ਤੇ ਮਨਦੀਪ ਕੌਰ, ਇਹ ਸਾਇੰਸ ਐਗਜ਼ੀਬਿਸ਼ਨ ਦੇ ਵਿੱਚ ਮਾਂਗਲ 2 ਬਲਾਕ ਦੇ ਵਿੱਚੋਂ ਦੂਜੇ ਸਥਾਨ ਤੇ ਰਹੇ ਸੀ। ਇਹ ਆਪਣੀ ਜਿਹੜੀ SMC committee ਹੈ, ਉਹਦੇ ਸਮਾਜ ਸੇਵੀ ਨੇ ਜੀ ਸਰਦਾਰ ਜੋਗਾ ਸਿੰਘ ਜੀ, ਉਹ ਬੱਚਿਆਂ ਨੂੰ ਕੁਝ ਗਾਈਡ ਕਰਨਗੇ, ਮੋਟੀਵੇਟ ਕਰਨਗੇ, ਤਾਂ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣਨੀਆਂ ਤੇ ਪੱਲੇ ਵੀ ਬੰਨ੍ਹਣੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ SMC committee ਦੇ ਮੈਂਬਰ ਸਾਹਿਬਾਨ, ਮੇਰੇ ਨਗਰ ਦੇ ਪਤਵੰਤੇ ਵੀਰ, ਸਾਡੇ ਮਿਡਲ ਸਕੂਲ ਦੇ ਬੱਚੇ, ਸਾਡੇ ਬੂਥਗੜ੍ਹ ਪਿੰਡ ਤੋਂ ਬੱਚਿਆਂ ਦੇ ਪੇਰੈਂਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੋ ਟੀਚਰ ਸਾਹਿਬਾਨ ਨੇ ਬਹੁਤ ਵਧੀਆ ਨੇ, ਸਾਨੂੰ ਸਹਿਯੋਗ ਬਹੁਤ ਵਧੀਆ ਇਹਨਾਂ ਤੋਂ ਮਿਲ ਰਿਹਾ ਤੇ ਸਾਡੇ ਕਮੇਟੀ 'ਚ ਵੀ ਵਧੀਆ ਵੀਰ ਸਹਿਯੋਗ ਦੇ ਰਹੇ ਨੇ। ਪਹਿਲੀ ਵਾਰ ਕੀਤਾ ਸੀ ਵੀ ਬੱਚਿਆਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ। ਚਲੋ ਸਾਰਿਆਂ ਨਾਲ, ਸਾਡੇ ਨਾਲ ਵੀਰਾਂ ਨਾਲ ਯੋਗਦਾਨ ਪਾ ਕੇ ਇਹ ਛੋਟਾ ਜਿਹਾ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਸਾਡੀਆਂ ਬੱਚੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਪੜ੍ਹਾਈ 'ਚ ਵੀ ਬੱਚੀਆਂ ਨੇ ਹੀ ਮੱਲਾਂ ਮਾਰੀਆਂ। 6ਵੀਂ 7ਵੀਂ ਜਮਾਤ 'ਚ, ਹੋ ਸਕਦਾ ਆਸ ਆ ਵੀ 8ਵੀਂ 'ਚ ਵੀ ਬੱਚੀਆਂ ਹੀ ਅੱਗੇ ਆਉਣ। ਤੇ ਸਾਡੇ ਜਿਹੜੇ ਬੱਚੇ ਆ, ਵੈਸੇ ਤਾਂ ਮੈਨੂੰ ਪਹਿਲਾਂ ਭੁਲੇਖਾ ਪੈ ਗਿਆ ਵੀ ਉਹ ਹੈ ਤਾਂ ਬੱਚੀਆਂ ਹੀ ਸੀ ਸਾਡੀਆਂ, ਉਹ ਜੈਂਟਸ ਕੱਪੜਿਆਂ 'ਚ, ਕੁੜਤੇ ਪਜਾਮੇ 'ਚ, ਪਰ ਉਹ ਬਾਅਦ 'ਚ ਪਤਾ ਲੱਗਿਆ ਵੀ ਤਾਂ ਸਾਡੀ ਬੱਚੀਆਂ। ਮੈਂ ਕਿਹਾ ਚਲੋ ਸ਼ੁਕਰ ਆ ਕਿ ਸਾਡੇ ਬੱਚੇ ਵੀ ਅੱਗੇ ਆਏ ਆ। ਪਿੱਛੇ ਹੱਸਦੇ ਆ, ਸੀਟੀਆਂ ਵੀ ਮਾਰਦੇ ਸੀਗੇ। ਪੁੱਤ, ਇਸ ਕੰਮ ਤੋਂ ਗੁਰੇਜ਼ ਕਰੋ। ਜਿਵੇਂ ਸਾਡੀਆਂ ਬੇਟੀਆਂ ਦੇਖੋ, ਪੜ੍ਹਾਈ 'ਚ ਹਰੇਕ ਚੀਜ਼ 'ਚ ਉਹਨਾਂ ਨੇ ਵਧੀਆ ਪਰਫਾਰਮੈਂਸ ਦਿੱਤੀ ਆ। ਤੁਸੀਂ ਵੀ ਕੋਈ ਇਹੋ ਜਿਹਾ ਕੰਮ ਕੋਈ ਪਹਿਲਾ ਦੂਜਾ ਮੇਰੇ ਖਿਆਲ ਕਿਸੇ ਸਥਾਨ 'ਚ ਨਹੀਂ ਤੁਸੀਂ ਆਏ। ਪਿੱਛੇ ਵੀ ਤੁਹਾਨੂੰ ਇਹ ਕਿਹਾ ਸੀ, ਰਿਕੁਐਸਟ ਕੀਤੀ ਸੀ ਵੀ ਅੱਗੇ ਪੜ੍ਹਾਈ 'ਚ ਵਧੀਆ ਹਿੱਸਾ ਲਓ, ਪਰ ਉਸ ਕੰਮ ਤੋਂ ਤੁਸੀਂ ਅਜੇ ਪਿੱਛੇ ਭੱਜਦੇ ਆ। ਇਸ ਕੰਮ 'ਚ ਅੱਗੇ ਆਓ ਤੇ ਤਾਂ ਕਿ ਸਾਡੇ ਬੱਚੇ ਵੀ ਅੱਗੇ ਆ ਸਕਣ। ਬੇਟੀਆਂ ਤਾਂ ਸਾਡੀਆਂ ਅੱਗੇ ਆ ਰਹੀਆਂ। ਦੇਖੋ, ਘਰ ਦਾ ਕੰਮ ਵੀ ਅੱਗੇ ਉਹਨਾਂ ਨੇ ਹੀ ਸਾਂਭਣਾ। ਜੇ ਆਪਾਂ ਥੋੜ੍ਹੀ ਜਿਹੀ ਨਿਗਾਹ ਡੂੰਘਾਈ ਨਾਲ ਮਾਰੀਏ ਨਾ, ਜੋ ਘਰੇਲੂ ਕੰਮ ਆ, ਪੜ੍ਹਾਈ ਦਾ ਵੀ ਨਾਲ ਬੱਚਿਆਂ ਨੂੰ ਅੱਗੇ ਸਾਂਭਣਾ, ਉਹ ਸਾਡੀਆਂ ਬੇਟੀਆਂ ਦੇ ਹਿੱਸੇ ਹੀ ਆਉਂਦਾ। ਤੇ ਬੱਚਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਅੱਗੇ ਕੋਈ ਪੋਜੀਸ਼ਨ ਲਓ, ਪਹਿਲੀ, ਦੂਜੀ, ਤੀਜੀ, ਕੋਈ ਤਾਂ ਪੋਜੀਸ਼ਨ ਲਓ, ਤੇ ਕਿਸੇ ਦੂਜੇ ਪ੍ਰੋਗਰਾਮ 'ਚ ਵੀ ਹਿੱਸਾ ਤੁਹਾਡਾ ਹੈ ਨਹੀਂ। ਤੇ ਬਾਕੀ ਅਸੀਂ ਸਾਡੇ ਹੋਰ ਵੀ ਜਿਹੜੇ ਨਗਰ ਦੇ ਪਤਵੰਤੇ ਵੀਰ ਆ, ਚਲੋ ਐਤਕੀ ਦੇ ਸਾਡੇ ਕਮੇਟੀ ਦੇ ਜਾਂ ਇੱਕ ਅੱਧੇ ਸੱਜਣ ਬਾਹਰੋਂ ਵੀ ਸੀਗੇ, ਜਿਨ੍ਹਾਂ ਨਾਲ ਰਲ ਕੇ ਛੋਟਾ ਜਿਹਾ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਉਤਸ਼ਾਹਤ ਕੀਤਾ ਜਾਵੇ। ਅੱਗੇ ਤੋਂ ਸਾਡੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੋਰ ਵੀ ਪ੍ਰਮਾਤਮਾ ਸਾਨੂੰ ਬਲ ਬਖਸ਼ੇ, ਵੱਧ ਚੜ੍ਹ ਕੇ ਸੇਵਾ ਕਰਕੇ ਅੱਗੇ ਨਾਲੋਂ ਬੱਚਿਆਂ ਨੂੰ ਹੋਰ ਵੀ ਵਧੀਆ ਕੋਈ ਇਨਾਮ ਦੇ ਸਕੀਏ। ਕਿਉਂ ਸਰਕਾਰ ਵੱਲੋਂ ਤਾਂ ਇਹ ਉਪਰਾਲੇ ਨਹੀਂ ਕੀਤੇ ਜਾਂਦੇ, ਪਿੰਡ ਪੱਧਰ ਤੇ ਹੀ ਕੀਤੇ ਜਾਂਦੇ ਆ। ਅੱਗੇ ਅਸੀਂ ਸਾਡੇ ਹੋਰ ਵੀ ਵੀਰ ਜੋੜਾਂਗੇ, ਜਿਹਦੇ 'ਚ ਅਸੀਂ ਬੱਚਿਆਂ ਨੂੰ ਹੱਲਾਸ਼ੇਰੀ ਦੇ ਸਕੀਏ, ਤਾਂ ਕਿ ਸਾਡੇ ਬੱਚੇ ਅੱਗੇ ਵਧੀਆ ਪੜ੍ਹ ਕੇ ਚੰਗੀਆਂ ਪੋਜੀਸ਼ਨਾਂ ਤੇ ਜਾ ਸਕਣ।